ਉਹ ਪੈਦੇ ਦਾ ਹੱਲ ਕਰਨਾ ਇਸ ਨਗਰੀ ਦਾ ਨਾਂ ਜਿਹੜਾ ਆ ਪਹਿਲਾਂ ਹੀ ਬਹੁਤ ਵੱਡਾ ਨਾਂ ਆ ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ ਤੇ ਅੰਦਰ ਦਾਖਲ ਹੋਵੇ ਉਹਨੂੰ ਮਾਣ ਮਹਿਸੂਸ ਹੋਵੇ ਬੇਦੀ ਇਹ ਡਿਊਟੀ ਆ ਕਿ ਜਿਹੜੇ ਅਮਰਸਰ ਦੇ ਸਾਡੇ ਵਪਾਰੀ ਨੇ ਸਤਧਕਾਰ ਨੇ ਸਾਡਾ ਜੁੱਥ ਹੈ ਉਹਨਾਂ ਦੇ ਵੇਖ ਬਾਰੇ ਜਿਹੜੇ ਉਹ ਮਸਲੇ ਮਤਲਬ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਤ ਆ ਉਹ ਠੀਕ ਕਰਾਂਗੇ ਲੈ ਕੇ ਆਵਾਂਗੇ ਔਰ ਸਭ ਤੋਂ ਜ਼ਿਆਦਾ ਜੂਰੀ ਕਿ ਦਿੱਲੀ ਤੇ ਹਦਿਆਣੇ ਦੇ ਬਾਡਰ ਤੇ ਬੈਠੇ ਜਿਹੜੇ ਕਿਸਾਨ ਨੇ ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂੰਗਾ ਕਿਉਂਕਿ ਪੰਜਾਬ ਖੇਤੀਬਾੜੀ ਪ੍ਰધાન ਸੂਬਾ ਤੇ ਖੇਤੀਬਾੜੀ ਪ੍ਰધાન ਸੂਬੇ ਦੇ ਵਿੱਚ ਕਿਸਾਨੀ ਜਿਹੜੀ ਜਿਹੜੀ ਸਟਰਗਲ ਕਰਦੀ ਹੈ ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸੋ ਮੈਂ ਲੋਕ ਸਭਾ ਦੇ ਅਮਰਸਰ ਦੇ ਮੁੱਦੇ ਅਮਰਸਰ ਦੇ ਵਿੱਚ ਸੰਤ ਨੂੰ ਲੈ ਕੇ ਉਹਨਾ ਮੁਰ ਅਮਰਸਰ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਪਾਈਚਰ ਹੈ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁਕੜੇ ਇਹ ਮੇਰੀ ਪਹਿਲੀ ਡਿਊਟੀ ਉਹ ਤਾਲਵੰਦ ਸਾਹਿਬ ਬਹੁਤ ਬਹੁਤ ਲੋਕਾਂ ਨੇ ਦਾਅਵੇਦਾਰੀ ਠੋਕੀ ਸੀ ਕਿ ਪੰਜ ਮੰਤਰੀਆਂ ਨੂੰ ਮੌਕਾ ਮਿਲੇ ਤੇ ਤਿੰਨ ਕਾਂਗਰਸ ਜਿਹੜੇ ਆਏ ਨੇ ਕਿ ਪੰਜਾਬ ਚ ਆਮ ਆਦਮੀ ਪਾਰਟੀ ਦੇ ਆਗੂ ਘਟ ਸੀਗੇ ਇਹ ਦਾ ਵਿਸ਼ਵਾਸ ਤਾਂ ਆਇਆ ਨਹੀਂ ਸਰ ਅਸੀਂ ਆਗੂ ਨਹੀਂ ਸਾਡੀ ਪਾਰਟੀ ਇਦਾਂ ਦੀ ਹੈ ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਉਦਾਂ ਵਲੰਟੀਅਰ ਵੀ ਉਦਾਂ ਐਮਐਲਏ ਵੀ ਉਦਾਂ ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ ਅਸੀਂ ਪਾਰਟੀ ਦੇ ਸਿਪਾਹੀ ਆਂ ਪਾਰਟੀ ਦੇ ਵਲੰਟੀਅਰ ਆਂ ਪਾਰਟੀ ਨੇ ਡਿਊਟੀ ਲਈ ਆ ਪਾਰਟੀ ਦੀ ਜਿੱਤ ਹੋਊਗੀ ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕਿ 13 0 ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚ ਹੋਣ ਜਾ ਰਿਹਾ ਜਿੱਦਾਂ 92 ਪਹਿਲਾਂ ਜਿੱਤਿਆ ਸੀ 13 ਦੀਆਂ 13 ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਦੀ ਝੋਲੀ ਚ ਪਈ ਆ ਖਾਲੀ ਭਾਰਤਾਂ ਕਿ ਉਹਨੂੰ ਕਿੱ사 ਦੇਦੇ ਹੋ ਉਹਨਾਂ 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 ਚ ਵੇਖਣ ਵਾਲੀ ਕੋਈ ਚੀਜ਼ ਹੈਗੀ ਆ ਯਾਰ ਬਾਤ ਗੱਛੇ ਜਿਹਾ ਵੇਖਣ ਵਾਲੀ ਹੈਗੀ ਪਰ ਜਾਖੜ ਸਾਰੀ ਕਾਂਗਰਸ ਛੱਡ ਕੇ ਬੀਜੇਪੀ ਤੇ ਆ ਗਿਆ ਸੁਖਬੀਰ ਸਾਹਿਬ ਦਾ ਕੰਮ ਹੋ ਗਿਆ ਕੀ ਵੇਖਣਾ ਉਹਨਾਂ ਦਾ ਦੱਸੋ ਕਿਹੜਾ ਗੱਠ ਜੋੜ ਪਰ ਗੱਲਾਂ ਸਾਡਾ ਗੱਠ ਜੋੜ ਕਰ ਲੈਣ ਵੱਖੋ ਵੱਖਰੇ ਰਹਿਣ ਸਾਡੀ ਸੇਤ ਦੇ ਕੋਈ ਫਰਕ ਨਹੀਂ ਪੰਜਾਬ ਦੇ ਲੋਕ ਭਗਵੰਤ ਮਾਨ ਦੇ ਨਾਲ ਉਹ ਤੇਦਾ ਦੀਆਂ ਤੇਦਾ ਜਿੱਤਾਂਗੇ ਜੀ ਥੈਂਕ ਯੂ ਬੋਏ ਥੈਂਕ ਯੂ ਸਰ ਬੋਤਿਆਂ ਨਹੀਂ ਆਈਡੀਆਂ ਤੇਰੀਆਂ ਪੈਰ ਦੇ ਦਰ ਤੇ ਹੱਲ ਕਰਦਾ ਹੈ ਇਸ ਨਗਰੀ ਦਾ ਨਾਂ ਜਿਹੜਾ ਆ ਪਹਿਲਾਂ ਹੀ ਬਹੁਤ ਵੱਡਾ ਨਾਂ ਆ ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ ਤੇ ਅੰਦਰ ਦਾਖਲ ਹੋਵੇ ਉਹਨੂੰ ਮਾਣ ਮਹਿਸੂਸ ਹੋਵੇ ਮੇਰੀ ਇਹ ਡਿਊਟੀ ਆ ਕਿ ਜਿਹੜੇ ਅਮਰ ਸਾਹਿਬ ਦੇ ਸਾਡੇ ਵਪਾਰੀ ਨੇ ਸੰਤਦਕਾਰ ਨੇ ਸਾਡਾ ਜੂਥ ਹੈ ਉਹਨਾਂ ਦੇ ਭਲਕ ਬਾਰੇ ਜਿਹੜੇ ਉਹ ਮਸਲੇ ਮੰਨ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਤ ਆ ਉਹ ਠੀਕ ਕਰਾਂਗੇ ਲੈ ਕੇ ਆਵਾਂਗੇ ਔਰ ਸਭ ਤੋਂ ਜ਼ਿਆਦਾ ਜੂਨ ਨਹੀਂ ਕਿ ਦਿੱਲੀ ਤੇ ਹਦਿਆਣਾ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂੰਗਾ ਕਿਉਂਕਿ ਪੰਜਾਬ ਖੇਤੀਬਾੜੀ ਪ੍ਰધાન ਸੂਬਾ ਤੇ ਖੇਤੀਬਾੜੀ ਪ੍ਰધાન ਸੂਬੇ ਦੇ ਵਿੱਚ ਕਿਸਾਨੀ ਜਿਹੜੀ ਜਿਹੜੀ ਸਟਰਗਲ ਕਰਦੀ ਹੈ ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸੋ ਮੈਂ ਲੋਕ ਸਭਾ ਦੇ ਅਮਰ ਸਾਹਿਬ ਦੇ ਮੁੱਦੇ ਅਮਰ ਸਾਹਿਬ ਦੇ ਵਿੱਚ ਸਨਤ ਨੂੰ ਲੈ ਕੇ ਉਹਨਾ ਮੁਰ ਅਮਰਸਰ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਪਾਈਚਰ ਹੈ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁਕੜੇ ਇਹ ਮੇਰੀ ਪਹਿਲੀ ਡਿਊਟੀ ਉਹਨਾਂ ਸਾਹਿਬ ਬਹੁਤ ਬਹੁਤ ਲੋਕਾਂ ਨੇ ਦਾਅਵੇਦਾਰੀ ਠੋਕੀ ਸੀ ਕਿ ਪੰਜ ਮੰਤਰੀਆਂ ਨੂੰ ਮੌਕਾ ਮਿਲਿਆ ਤੇ ਤਿੰਨ ਕਾਂਗਰਸ ਜਿਹੜੇ ਆਏ ਨੇ ਕਿ ਪੰਜਾਬ ਚ ਆਮ ਆਦਮੀ ਪਾਰਟੀ ਦੇ ਆਗੂ ਘਟ ਸੀਗੇ ਇਹਦਾ ਵਿਸ਼ਵਾਸ ਹੀ ਤਾਂ ਨਹੀਂ ਗਿਆ ਸਰ ਅਸੀਂ ਆਗੂ ਨਹੀਂ ਸਾਡੀ ਪਾਰਟੀ ਇਦਾਂ ਦੀ ਹੈ ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਓਦਾਂ ਆ ਵਲੰਟੀਅਰ ਵੀ ਓਦਾਂ ਐਮਐਲਏ ਵੀ ਓਦਾਂ ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ ਅਸੀਂ ਪਾਰਟੀ ਦੇ ਸ਼ਿਪਾਈ ਆਂ ਪਾਰਟੀ ਦੇ ਵਲੰਟੀਅਰ ਆ ਪਾਰਟੀ ਨੇ ਡਿਊਟੀ ਲਈ ਆ ਪਾਰਟੀ ਦੀ ਜਿੱਤ ਹੋਊਗੀ ਔਰ ਮਾਨ ਸਾਹਿਬ ਨੇ ਜਿਹੜਾ ਕਹਿ ਕੇ 13 ਜੀਰੋ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚ ਹੋਣ ਜਾ ਰਿਹਾ ਜਿੱਦਾਂ 92 ਪਹਿਲਾਂ ਜਿੱਤਿਆ ਸੀ 13 ਦੀਆਂ 13 ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਦੀ ਚੋਲੀ ਚ ਆਖਰੀ ਪਾਰਟਾ ਕਹਿੰਦੇ ਉਹਨੂੰ ਕਿੱਸਾ ਦੇਦੇ ਹੋ ਉਹਨਾਂ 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 ਤੋਂ ਵੇਖਣ ਵਾਲੀ ਕੋਈ ਚੀਜ਼ ਹੈਗੀ ਆ ਦੱਸੋ ਜਿਹੜਾ ਵੇਖਣ ਵਾਲੀ ਹੈਗੀ ਆ ਜਾਖੜ ਸਾਡੀ ਕਾਂਗਰਸ ਛੱਡ ਕੇ ਬੀਜੇਪੀ ਤੇ ਆ ਗਿਆ ਸੁਖਬੀਰ ਸਾਹਿਬ ਦਾ ਕੰਮ ਹੋ ਗਿਆ ਕੀ ਵੇਖਣਾ ਉਹਨਾਂ ਦਾ ਦੱਸੋ ਕਿਹੜਾ ਗੱਠ ਜੋੜਿਆ ਪਰ ਗੱਲਾਂ ਸਾਡਾ ਗੱਠ ਜੋੜ ਕਰ ਲੈਣ ਵੱਖੋ ਵੱਖਰੇ ਰਹਿਣ ਸਾਡੀ ਸੇਤ ਤੇ ਕੋਈ ਫਰਕ ਨਹੀਂ ਪੰਜਾਬ ਦੇ ਲੋਕ ਭਗਵੰਤ ਮਾਨ ਦੇ ਨਾਲ ਉਹ ਤੇਦਾ ਦੀਆਂ ਤੇਦਾ ਜਿੱਤਾਂਗੇ ਜੀ ਥੈਂਕ ਯੂ ਬਹੁਤ ਸਾਰੇ ਨਹੀਂ ਆਈਡੀਆਂ ਤੇਰੀਆਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ